ਦੋਸਤੋ, ਅਸੀਂ ਅੱਜ ਇੱਕ ਅਜਿਹੇ Golden Rule ਦੀ ਗੱਲ ਕਰਾਂਗੇ ਜੋ ਤੁਹਾਡੀ ਸਿਹਤ ਲਈ ਇੱਕ ਗੇਮ ਚੇਂਜਰ ਸਾਬਿਤ ਹੋ ਸਕਦਾ ਹੈ। ਅੱਜ ਦੀ ਇਸ ਭੱਜ ਦੌੜ ਦੀ ਜ਼ਿੰਦਗੀ ਵਿੱਚ ਸਾਡੇ ਕੋਲ ਸਭ ਕੁਝ ਤਾਂ ਹੈ, ਪਰ ਸਾਡੀ ਸਿਹਤ ਜਾਂ ਹੈਲਥ ਅਜਿਹੀ ਨਹੀਂ ਹੈ ਜੋ ਕਿ ਐਕਚੁਅਲੀ ਹੋਣੀ ਚਾਹੀਦੀ ਹੈ। ਡਾਇਬਟੀਜ਼ ਤੋਂ ਲੈ ਕੇ ਓਬੈਸਿਟੀ ਤੱਕ ਦੀਆਂ ਸਾਡੀ ਲਾਈਫ ਸਟਾਈਲ ਦੀਆਂ ਬਿਮਾਰੀਆਂ ਨੇ ਸਾਡੀ ਮਾਡਰਨ ਸੁਸਾਇਟੀ ਨੂੰ ਪੂਰੀ ਤਰ੍ਹਾਂ ਨਾਲ ਚਾਰੇ ਪਾਸਿਓਂ ਘੇਰ ਕੇ ਰੱਖਿਆ ਹੈ। ਲੇਕਿਨ ਯਕੀਨ ਮੰਨੋ, ਇੱਕ ਰੂਲ ਜਾਂ ਇੱਕ ਅਜਿਹਾ ਸਿਧਾਂਤ ਜੋ ਮੈਂ ਅੱਜ ਤੁਹਾਨੂੰ ਦੱਸਾਂਗੀ, ਜੇਕਰ ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਵੋ ਤਾਂ ਮੈਂ ਯਕੀਨ ਨਾਲ, ਦਾਅਵੇ ਨਾਲ ਕਹਿ ਸਕਦੀ ਹਾਂ ਤਾਂ ਨੱਬੇ ਪਰਸੈਂਟ ਬਿਮਾਰੀਆਂ ਤੁਹਾਡੇ ਕੋਲੋਂ ਕੋਹਾਂ ਦੂਰ ਨੇ ਜਿਹੜੀਆਂ ਉਹ ਚਲੀਆਂ ਜਾਣਗੀਆਂ, ਤਾਂ ਤੁਸੀਂ ਜ਼ਿਆਦਾ ਹੈਲਦੀ, ਜ਼ਿਆਦਾ ਫਿੱਟ ਤੇ ਜ਼ਿਆਦਾ ਖੁਸ਼ਹਾਲ ਜ਼ਿੰਦਗੀ ਜੀ ਪਾਓਗੇ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਇੰਟਰਸਟਿੰਗ ਵੀਡੀਓ ਨੂੰ ਤੇ ਜਾਣਦੇ ਹਾਂ ਇਹ Golden Rule ਕੀ ਹੈ, ਇਸ ਦੇ ਪਿੱਛੇ ਦੀ ਸਾਇੰਸ ਕੀ ਹੈ ਤੇ ਮੋਸਟ ਇੰਪੋਰਟੈਂਟਲੀ ਇਸ ਨੂੰ ਲਾਈਫ ਦੇ ਵਿੱਚ ਕਿਵੇਂ ਇੰਪਲੀਮੈਂਟ ਕੀਤਾ ਜਾਵੇ। ਆਓ ਜਾਣਦੇ ਹਾਂ ਇਸ ਦੀ ਪੂਰੀ ਡਿਟੇਲ ਦੇ ਬਾਰੇ 'ਚ। ਦੋਸਤੋ, ਜਿਸ ਰੂਲ ਦੀ ਜਾਂ ਜਿਸ ਸਿਧਾਂਤ ਦੀ ਮੈਂ ਗੱਲ ਕਰਨ ਜਾ ਰਹੀ ਹਾਂ, ਉਹ ਹੈ ਆਪਣੀ ਭੁੱਖ ਤੋਂ ਘੱਟ ਖਾਣਾ ਤੇ ਸੂਰਜ ਢਲਣ ਤੋਂ ਬਾਅਦ ਕੁਝ ਵੀ ਨਾ ਖਾਣਾ। ਜੀ ਹਾਂ, ਜਿਵੇਂ ਇਹ ਰੂਲ ਸਾਨੂੰ ਸੁਣਨ ਨੂੰ ਸਿੰਪਲ ਜਿਹਾ ਲੱਗਦਾ ਤੇ ਆਸਾਨ ਜਿਹਾ ਲੱਗਦਾ ਹੈ ਤੇ ਓਨਾ ਹੀ ਕਮਾਲ ਦਾ ਹੈ ਤੇ ਤੁਹਾਡੀ ਹੈਲਥ ਨੂੰ ਕਈ ਗੁਣਾ ਹੈ ਜਿਹੜਾ ਉਹ ਸੁਧਾਰ ਸਕਦਾ ਹੈ। ਦੋਸਤੋ, ਸਾਡਾ ਪਾਚਨ ਤੰਤਰ ਹੈ ਇੱਕ ਫੈਕਟਰੀ ਦੀ ਤਰ੍ਹਾਂ ਕੰਮ ਕਰਦਾ ਹੈ। ਜਿਸ ਤਰ੍ਹਾਂ ਫੈਕਟਰੀ ਵਿੱਚ ਕੱਚਾ ਮਾਲ ਆਉਂਦਾ ਹੈ ਤੇ ਫਿਰ ਉਸ ਫੈਕਟਰੀ ਵਿੱਚੋਂ ਇਹ ਕੱਚਾ ਮਾਲ, ਇਸ ਕੱਚੇ ਮਾਲ ਤੋਂ ਕੋਈ ਪ੍ਰੋਡਕਟ ਬਣ ਕੇ ਬਾਹਰ ਨਿਕਲਦਾ ਹੈ, ਇਸੇ ਤਰ੍ਹਾਂ ਸਾਡੀ ਪਾਚਨ ਤੰਤਰ ਦੇ ਅੰਦਰ ਖਾਣਾ ਜਾਂਦਾ ਹੈ ਤੇ ਐਨਰਜੀ ਦੇ ਅੰਦਰ ਹੈ ਜਿਹੜਾ ਉਹ ਕਨਵਰਟ ਹੋ ਜਾਂਦਾ ਹੈ। ਤੇ ਇਸ ਫੈਕਟਰੀ ਦਾ ਜਾਂ ਪਾਚਨ ਤੰਤਰ ਦਾ ਜੋ ਇੰਪੋਰਟੈਂਟ ਹਿੱਸਾ ਉਹ ਹੈ ਅਗਨੀ ਤੰਤਰ ਜਾਂ ਡਾਈਜੈਸਟਿਵ ਫਾਇਰ। ਇਹ ਸਾਡੇ ਸਰੀਰ ਦਾ ਉਹ ਤੰਤਰ ਹੈ ਜੋ ਸਾਡੇ ਖਾਣੇ ਨੂੰ ਪਚਾਉਂਦਾ ਹੈ, ਸਰੀਰ ਨੂੰ ਐਨਰਜੀ ਦਿੰਦਾ ਹੈ ਤੇ ਸਾਡੇ ਇਮਿਊਨ ਸਿਸਟਮ ਨੂੰ ਵੀ ਸਟਰੋਂਗ ਕਰਦਾ ਹੈ। ਸੋਚੋ, ਜੇਕਰ ਇਹ ਅਗਨੀ ਤੰਤਰ ਜਾਂ ਡਾਈਜੈਸ਼ਨ ਸਿਸਟਮ ਸਹੀ ਤਰੀਕੇ ਨਾਲ ਕੰਮ ਨਾ ਕਰੇ ਤਾਂ ਕੀ ਹੋਵੇਗਾ? ਆਫ ਕੋਰਸ ਇਸ ਫੈਕਟਰੀ ਦੀ ਐਫੀਸ਼ੀਐਂਸੀ ਹੈ ਜਿਹੜੀ ਉਹ ਘੱਟ ਜਾਵੇਗੀ। ਜਦੋਂ ਅਸੀਂ ਓਵਰ ਡਾਈਟਿੰਗ ਕਰਦੇ ਹਾਂ ਜਾਂ ਅਸੀਂ ਆਪਣੀ ਜ਼ਰੂਰਤ ਤੋਂ ਵੱਧ ਖਾ ਲੈਂਦੇ ਹਾਂ ਤਾਂ ਸਾਡੀ ਇਸ ਡਾਈਜੈਸਟਿਵ ਫਾਇਰ ਤੇ ਜ਼ਿਆਦਾ ਬੋਝ ਹੈ ਜਿਹੜਾ ਉਹ ਪੈ ਜਾਂਦਾ ਹੈ। ਫੋਰ ਐਗਜ਼ਾਮਪਲ, ਇਸ ਨੂੰ ਸਮਝ ਲਵੋ, ਜੇਕਰ ਅਸੀਂ ਛੋਟੀਆਂ-ਛੋਟੀਆਂ ਲੱਕੜਾਂ ਦੀ ਅੱਗ ਬਾਲ ਲੈਂਦੇ ਹਾਂ ਤਾਂ ਇਸ ਪੂਰੀ ਮਘੀ ਹੋਈ ਅੱਗ ਦੇ ਉੱਪਰ ਜੇਕਰ ਅਸੀਂ ਵੱਡੀ ਲੱਕੜੀ ਹੈ ਰੱਖ ਦਈਏ ਤਾਂ ਅੱਗ ਹੈ ਜਿਹੜੀ ਉਹ ਬੁਝ ਜਾਂਦੀ ਹੈ। ਠੀਕ ਉਸੇ ਤਰ੍ਹਾਂ ਜੇਕਰ ਅਸੀਂ ਜ਼ਿਆਦਾ ਖਾਣਾ ਖਾ ਲੈਂਦੇ ਹਾਂ ਤਾਂ ਸਾਡੀ ਜਿਹੜੀ ਅਗਨੀ ਫਾਇਰ ਹੈ ਉਹ ਬੁਝ ਜਾਂਦੀ ਹੈ ਤੇ ਸਾਡਾ ਖਾਣਾ ਠੀਕ ਢੰਗ ਨਾਲ ਨਹੀਂ ਪਚਦਾ ਤੇ ਬਹੁਤ ਸਾਰੀਆਂ ਬਿਮਾਰੀਆਂ ਹੋਣ ਦਾ ਕਾਰਨ ਬਣ ਜਾਂਦਾ ਹੈ। ਇਹ ਇੱਕ ਥਿਊਰੀ ਹੀ ਨਹੀਂ ਹੈ, ਇਹ ਇੱਕ ਅਜਿਹਾ ਪ੍ਰਿੰਸੀਪਲ ਹੈ, ਇਹ ਪ੍ਰੈਕਟੀਕਲੀ ਵੀ ਓਨਾ ਹੀ ਵਧੀਆ ਕੰਮ ਕਰਦਾ ਹੈ ਜਿੰਨਾ ਕਿ ਸੁਣਨ ਨੂੰ ਲੱਗਦਾ ਹੈ। ਇਸੇ ਕਰਕੇ ਤੁਹਾਡੇ ਖਾਣ ਦੀ ਜਿੰਨੀ ਕਪੈਸਿਟੀ ਹੈ ਉਸਦਾ ਸਿਰਫ ਥ੍ਰੀ ਫੋਰਥ ਹੀ ਖਾਣਾ ਚਾਹੀਦਾ ਹੈ। ਠੀਕ ਉਸੇ ਤਰ੍ਹਾਂ ਖਾਣਾ ਖਾਣ ਸਮੇਂ ਜਦੋਂ ਸਾਨੂੰ ਲੱਗੇ ਕਿ ਸਾਡਾ ਪੇਟ ਹੈ ਜਿਹੜਾ ਉਹ ਭਰ ਜਿਹਾ ਗਿਆ ਹੈ ਤਾਂ ਸਾਨੂੰ ਉੱਥੇ ਹੀ ਖਾਣਾ ਖਾਣ ਤੋਂ ਰੁਕ ਜਾਣਾ ਚਾਹੀਦਾ ਹੈ।
ਸਿਰਫ ਪਚੱਤਰ ਪਰਸੈਂਟ ਹੀ ਸਾਨੂੰ ਹੈ ਜਿਹੜਾ ਉਹ ਪੇਟ ਭਰਨਾ ਚਾਹੀਦਾ ਹੈ ਤੇ ਇਸ ਤੋਂ ਵੱਧ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਇਸ ਨੂੰ ਮਾਡਰਨ ਡਾਈਟ ਵੀ ਕਿਹਾ ਜਾਂਦਾ ਹੈ। ਇਸ ਲਈ ਇਹ ਸਾਨੂੰ ਸਿਖਾਉਂਦੀ ਹੈ ਕਿ ਹੈਲਦੀ ਰਹਿਣ ਲਈ ਜ਼ਰੂਰੀ ਨਹੀਂ ਹੈ ਕਿ ਬਹੁਤ ਜ਼ਿਆਦਾ ਹੀ ਖਾਧਾ ਜਾਵੇ। ਜ਼ਰੂਰੀ ਇਹ ਹੈ ਕਿ ਅਸੀਂ ਸਹੀ ਮਾਤਰਾ ਵਿੱਚ ਖਾਈਏ, ਸਹੀ ਸਮੇਂ ਤੇ ਖਾਈਏ ਤੇ ਸਹੀ ਚੀਜ਼ਾਂ ਖਾਈਏ। ਜੀ ਹਾਂ, ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ ਕਿ ਜੇਕਰ ਅਸੀਂ ਆਪਣੀ ਜ਼ਰੂਰਤ ਤੋਂ ਘੱਟ ਖਾਂਦੇ ਹਾਂ ਤਾਂ ਸਾਡਾ ਮੈਟਾਬੋਲਿਕ ਐਫੀਸ਼ੀਐਂਸੀ ਨਾਲ ਕੰਮ ਕਰਦਾ ਹੈ ਤੇ ਸਾਨੂੰ ਲੌਂਗ ਟਾਈਮ ਲਈ ਹੈਲਥ ਬੈਨੀਫਿਟਸ ਨੇ ਜਿਹੜੇ ਉਹ ਮਿਲਦੇ ਨੇ। ਦੋਸਤੋ, ਜੇਕਰ ਰੂਲਸ ਦੀ ਜਾਂ ਸਿਧਾਂਤਾਂ ਦੇ ਅਸੀਂ ਜਿਹੜੀ ਅੱਜ ਗੱਲ ਕਰ ਰਹੇ ਹਾਂ, ਉਸ ਦਾ ਹੀ ਇੱਕ ਐਕਸਟੈਂਸ਼ਨ ਹੈ ਕਿ ਸੂਰਜ ਛਿਪਣ ਤੋਂ ਬਾਅਦ ਜਾਂ ਸਨਸੈਟ ਤੋਂ ਬਾਅਦ ਹੈ ਜਿਹੜਾ ਉਹ ਖਾਣਾ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡੇ ਦਾਦਾ ਦਾਦੀ ਜਾਂ ਮਾਤਾ ਪਿਤਾ ਨੇ ਉਹ ਸੂਰਜ ਢਲਣ ਤੋਂ ਬਾਅਦ ਜਾਂ ਸਨਸੈਟ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਖਾਣਾ ਇਹ ਖਾ ਲੈਂਦੇ ਨੇ। ਇਸੇ ਲਈ ਹੀ ਪੁਰਾਣੇ ਜ਼ਮਾਨੇ ਦੇ ਵਿੱਚ ਬਹੁਤ ਘੱਟ ਲੋਕ ਬਿਮਾਰ ਹੁੰਦੇ ਸੀ ਅੱਜ ਕੱਲ੍ਹ ਦੇ ਕੰਪੈਰੀਜ਼ਨ ਦੇ ਵਿੱਚ। ਇਸੇ ਲਈ ਹੀ ਕਿਹਾ ਜਾਂਦਾ ਹੈ ਕਿ ਸਾਡੇ ਸਰੀਰ ਦੀ ਗੱਡੀ ਹੈ ਜਿਹੜੀ ਨੇਚਰ ਦੇ ਕਲੌਕ ਦੇ ਅਨੁਸਾਰ ਹੀ ਸਿੰਕ ਕਰਨੀ ਚਾਹੀਦੀ ਹੈ। ਇਸ ਲਈ ਜਦੋਂ ਸੂਰਜ ਛਿਪ ਜਾਂਦਾ ਹੈ ਤਾਂ ਸਾਡੀ ਬਾਡੀ ਵੀ ਆਰਾਮ ਮੂਡ ਦੇ ਵਿੱਚ ਚਲੀ ਜਾਂਦੀ ਹੈ ਤੇ ਸਾਡਾ ਡਾਈਜੈਸ਼ਨ ਸਿਸਟਮ ਵੀ ਸਲੋ ਹੋ ਜਾਂਦਾ ਹੈ। ਇਸ ਲਈ ਹੀ ਰਾਤ ਨੂੰ ਜਿਹੜਾ ਖਾਣਾ ਹੈ ਉਹ ਸਾਨੂੰ ਨਹੀਂ ਖਾਣਾ ਚਾਹੀਦਾ ਦਿਨ ਛਿਪਣ ਤੋਂ ਬਾਅਦ, ਖਾਸ ਤੌਰ ਤੇ ਦਿਨ ਛਿਪਣ ਤੋਂ ਬਾਅਦ। ਸੋਚੋ, ਜੇਕਰ ਅਸੀਂ ਦਿਨ ਛਿਪਣ ਤੋਂ ਬਾਅਦ ਖਾਣਾ ਖਾਂਦੇ ਹਾਂ, ਜੋ ਕਿ ਅੱਜ ਕੱਲ੍ਹ ਸਾਡੀ ਆਦਤ ਜਿਹੀ ਬਣ ਗਈ ਹੈ, ਤਾਂ ਅਸੀਂ ਉਸ ਨੈਚੁਰਲ ਕਲੌਕ ਨੂੰ ਜਾਂ ਨੈਚੁਰਲ ਪ੍ਰੋਸੈਸ ਨੂੰ ਡਿਸਟਰਬ ਕਰ ਰਹੇ ਹੁੰਦੇ ਹਾਂ ਜੋ ਕਿ ਕੁਦਰਤ ਨੇ ਸਾਡੇ ਲਈ ਬਣਾਇਆ ਹੈ। ਜਦੋਂ ਅਸੀਂ ਕੁਦਰਤ ਦੇ ਜਾਂ ਨੇਚਰ ਦੇ ਓਪੋਜ਼ਿਟ ਚੱਲਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਇਸ ਦੇ ਕਈ ਨਤੀਜੇ ਨਿਕਲਦੇ ਨੇ। ਇਸ ਬਾਰੇ ਦੱਸਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਖੁਦ ਸਮਝਦਾਰ ਹੋ, ਕਿਉਂਕਿ ਸਾਇੰਸ ਦਾ ਵੀ ਇਹੀ ਮੰਨਣਾ ਹੈ। ਰਿਸਰਚਿਸ ਇਹ ਵੀ ਦੱਸਦੀਆਂ ਨੇ ਕਿ ਜਦੋਂ ਅਸੀਂ ਲੇਟ ਨਾਈਟ ਖਾਂਦੇ ਹਾਂ ਤਾਂ ਇਸ ਦੇ ਨਾਲ ਨਾਲ ਨਾ ਸਿਰਫ ਸਾਡਾ ਸਲੀਪਿੰਗ ਪੈਟਰਨ ਹੀ ਡਿਸਟਰਬ ਹੁੰਦਾ ਹੈ, ਬਲਕਿ ਸਾਡਾ ਮੈਟਾਬੋਲਿਕ ਹੈਲਥ ਤੇ ਵੀ ਬੁਰਾ ਅਸਰ ਪੈਂਦਾ ਹੈ। ਦੋਸਤੋ, ਹੁਣ ਅਸੀਂ ਇਸ ਰੂਲ ਜਾਂ ਸਿਧਾਂਤ ਦੇ ਬਾਰੇ ਸੁਣ ਤਾਂ ਲਿਆ, ਪਰ ਇਸ ਰੂਲ ਜਾਂ ਸਿਧਾਂਤ ਨੂੰ ਫੋਲੋ ਕਰਨਾ ਇੱਕ ਟੇਢੀ ਜਿਹੀ ਖੀਰ ਬਣ ਜਾਂਦਾ ਹੈ, ਕਿਉਂਕਿ ਸਾਡੇ ਉੱਤੇ ਕਈ ਵਾਰ ਸੋਸ਼ਲ ਪ੍ਰੈਸ਼ਰ ਹੁੰਦੇ ਨੇ ਤੇ ਕਈ ਵਾਰ ਅਸੀਂ ਲੇਟ ਨਾਈਟ ਪਾਰਟੀ ਵੀ ਹੁੰਦੀਆਂ ਨੇ ਤੇ ਕਈ ਦਾਵਤਾਂ ਤੇ ਵੀ ਜਾਣਾ ਪੈਂਦਾ ਹੈ ਤੇ ਸਾਹਮਣੇ ਸਮੋਸੇ ਤੇ ਜਲੇਬੀਆਂ ਵੀ ਆ ਜਾਂਦੀਆਂ ਨੇ ਤੇ ਅਸੀਂ ਲਾਲਚ ਦੇ ਵਿੱਚ ਵੀ ਆ ਜਾਂਦੇ ਹਾਂ ਤੇ ਕਈ ਵਾਰ ਮਾਵਾਂ ਦਾ ਪ੍ਰੈਸ਼ਰ ਵੀ ਹੁੰਦਾ ਕਿ ਬੇਟਾ ਥੋੜ੍ਹਾ ਜਿਹਾ ਹੋਰ ਖਾ ਲਓ। ਤਾਂ ਇਹ ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਨੇ ਇਹ ਸਾਡੇ ਨਾਲ ਹਮੇਸ਼ਾ ਰਹਿਣਗੀਆਂ, ਜਿਨ੍ਹਾਂ ਤੋਂ ਤੁਸੀਂ ਡਿਸਟਰੈਕਟ ਨਹੀਂ ਹੋਣਾ ਤੇ ਆਪਣਾ ਜਿਹੜਾ ਫੋਕਸ ਹੈ ਉਹ ਬਣਾ ਕੇ ਰੱਖਣਾ ਤੇ ਇਹਨਾਂ ਨਿਯਮਾਂ ਨੂੰ ਫੋਲੋ ਕਰਦੇ ਰਹਿਣਾ ਹੈ। ਲੇਕਿਨ ਕਦੇ-ਕਦੇ ਮਹੀਨੇ ਦੋ ਮਹੀਨੇ ਦੇ ਵਿੱਚ ਜੇਕਰ ਅਸੀਂ ਥੋੜ੍ਹੀ ਜਿਹੀ ਚੀਟ ਕਰ ਵੀ ਲੈਂਦੇ ਹਾਂ ਤਾਂ ਵਾਈ ਨਾਟ, ਇਸ ਨੂੰ ਇੰਜੋਏ ਕਰਨਾ ਵੀ ਚਾਹੀਦਾ ਹੈ। ਲੇਕਿਨ ਇੰਜੋਏ ਕਰਦੇ ਸਮੇਂ ਅਸੀਂ ਇਹ ਵੀ ਧਿਆਨ ਰੱਖਣਾ ਕਿ ਸਾਡੀ ਸਿਹਤ ਬਹੁਤ ਇੰਪੋਰਟੈਂਟ ਹੈ ਤੇ ਇਸ ਨੂੰ ਨਜ਼ਰ ਅੰਦਾਜ਼ ਹੈ ਉਹ ਨਹੀਂ ਕਰਨਾ। ਇਸ ਤੋਂ ਇਲਾਵਾ ਕੁਝ ਬਹੁਤ ਹੀ ਇੰਪੋਰਟੈਂਟ ਤੇ ਬਹੁਤ ਹੀ ਧਿਆਨਯੋਗ ਮੈਂ ਤੁਹਾਨੂੰ ਕੁਝ ਟਿਪਸ ਦੇ ਦੇਣ ਲੱਗੀ ਹਾਂ, ਇਹਨਾਂ ਨੂੰ ਫੋਲੋ ਕਰਨਾ ਬਹੁਤ ਹੀ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਜਿਹੜੀ ਟਿਪ ਹੈ ਉਹ ਹੈ ਅਸੀਂ ਜਿਹੜਾ ਆਪਣਾ ਮੀਲ ਪਲਾਨ ਕਰਨਾ ਹੈ ਤੇ ਫਿਟ ਟਾਈਮ ਤੇ ਹਮੇਸ਼ਾ ਆਪਣਾ ਮੀਲ ਖਾਣਾ ਹੈ। ਦੂਜਾ, ਖਾਣਾ ਹਮੇਸ਼ਾ ਬੈਠ ਕੇ ਹੀ ਖਾਣਾ ਹੈ ਤੇ ਬੜੇ ਆਰਾਮ ਨਾਲ ਖਾਣਾ ਹੈ।
ਖਾਣਾ ਕਦੇ ਵੀ ਜਲਦਬਾਜ਼ੀ ਵਿੱਚ ਨਹੀਂ ਖਾਣਾ। ਤੀਸਰਾ, ਖਾਣੇ ਦੀ ਹਰ ਬਾਈਟ ਨੂੰ ਬੱਤੀ ਵਾਰ ਚਬਾਉਣਾ ਤੇ ਚਬਾ ਚਬਾ ਕੇ ਪੂਰਾ ਟੇਸਟ ਲੈਣਾ ਤੇ ਮਜ਼ਾ ਲੈਂਦੇ ਰਹਿਣਾ। ਤੇ ਚੌਥੀ ਚੀਜ਼ ਹੈ ਕਿ ਖਾਣਾ ਖਾਣ ਸਮੇਂ ਸਾਨੂੰ ਡਿਸਟਰੈਕਟ ਕਰਨ ਵਾਲੀਆਂ ਚੀਜ਼ਾਂ ਨੇ, ਜਿਵੇਂ ਟੀਵੀ ਹੈ, ਮੋਬਾਇਲ ਹੈ, ਉਹਨਾਂ ਤੋਂ ਦੂਰ ਰਹਿਣਾ ਹੈ ਤੇ ਇਹਨਾਂ ਤੇ ਫੋਕਸ ਹੈ ਜਿਹੜਾ ਉਹ ਬਿਲਕੁਲ ਵੀ ਨਹੀਂ ਕਰਨਾ। ਪੰਜਵੀਂ, ਜਿਹੜੀ ਕਿ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਉਹ ਹੈ ਆਪਣੇ ਸਰੀਰ ਦੀ ਭਾਸ਼ਾ ਨੂੰ ਸੁਣੋ, ਉਸਨੂੰ ਪਹਿਚਾਨੋ, ਕਿਉਂਕਿ ਤੁਹਾਡਾ ਸਰੀਰ ਤੁਹਾਨੂੰ ਦੋਨੋਂ ਤਰ੍ਹਾਂ ਦੇ ਸਿਗਨਲ ਦਿੰਦਾ ਹੈ, ਜਿਵੇਂ ਚੰਗੇ ਜਾਂ ਮਾੜੇ। ਤੇ ਇਹ ਸਿਗਨਲਸ ਨੇ ਜਿਹੜੇ ਕਦੇ ਗਲਤ ਨਹੀਂ ਹੁੰਦੇ, ਹਮੇਸ਼ਾ ਸਹੀ ਰਸਤਾ ਦਿਖਾਉਂਦੇ ਨੇ, ਪ੍ਰੋਵਾਈਡਿੰਗ ਕਿ ਤੁਸੀਂ ਇਸ ਨੂੰ ਕਿੰਨੀ ਚੰਗੀ ਤਰ੍ਹਾਂ ਨਾਲ ਸਮਝ ਪਾਉਂਦੇ ਹੋ। ਦੋਸਤੋ, ਇਹ ਸੀ ਅੱਜ ਦੀ ਵੀਡੀਓ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਆਪਣੇ ਜੀਵਨ ਦੇ ਵਿੱਚ ਜ਼ਰੂਰ ਫੋਲੋ ਕਰੋਗੇ ਤੇ ਇੱਕ ਸਵਸਥ ਤੇ ਸੰਤੁਸ਼ਟ ਜੀਵਨ ਦਾ ਆਨੰਦ ਜ਼ਰੂਰ ਲਵੋਗੇ। ਦੋਸਤੋ, ਜੇਕਰ ਤੁਸੀਂ ਇਸ ਵੀਡੀਓ ਤੋਂ ਕੁਝ ਨਵਾਂ ਸਿੱਖਿਆ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਆਪਣੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਨਾ।